ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਬਾਈ ਜੀ, ਇੱਥੇ ਸੀਗੀਆਂ ਰੂੜੀਆਂ। ਮੈਂ ਕਾਫੀ ਟਾਈਮ ਦਾ ਮੈਂ ਦੋ ਤਿੰਨ ਪੋਸਟਾਂ ਵੀ ਪਾਈਆਂ ਸੀ ਤੇ ਵੀਡੀਓ ਵੀ ਪਾਈ ਸੀ ਵੀ ਇੱਥੋਂ ਭਾਈ ਰੂੜੀ ਆ ਜਿਹੜੀ ਉਹ ਚੱਕੀ ਜਾਵੇ। ਆਹ ਤਾਂ ਕੰਧ ਹੁਣੇ ਹੁਣੇ ਡਿੱਗੀ ਆ ਯਾਰ, ਮੈਂ ਹੁਣੇ ਤਾਂ ਲੰਘਿਆ, ਹੁਣੇ ਕਹਿ ਕੇ ਗਏ ਕੰਧ ਡਿੱਗੂਗੀ ਤੇ ਡਿੱਗੂਗੀ। ਆ ਵੀ ਬਾਈ ਧਿਆਨ ਰੱਖੋ, ਜਿਹੜੀ ਵੀ ਲੇਬਰ ਇੱਥੇ ਕੰਮ ਕਰੂਗੀ ਨਾ ਤੇ ਉਹ ਆਪਦੀ ਸਪੋਰਟ ਲਾ ਲਿਓ ਜੇ ਬਾਈ। ਤੇ ਚਲੋ ਪੰਚਾਇਤ ਦਾ ਬਾਈ ਬਹੁਤ ਬਹੁਤ ਧੰਨਵਾਦ, ਜੇ ਚੰਗਾ ਕੰਮ ਕਰਦੇ ਆ ਤੇ ਚੰਗਾ ਕਹਿਣਾ ਸਾਡਾ ਹੱਕ ਵੀ ਬਣਦਾ। ਠੀਕ ਹੈ ਜੀ। ਤੇ ਇਹ ਤੋਂ ਬਹੁਤ ਔਖੇ ਸੀ, ਇੱਧਰ ਦੀ ਬੱਚੇ ਜਾਂਦੇ ਸੀ, ਉਹ ਛੁੱਟੀ ਟਾਈਮ ਬੱਚੇ ਲੈਣ ਜਾਂਦੇ ਹੁੰਦੇ, ਉਧਰੋਂ ਸਕੂਲ 'ਚ ਛੁੱਟੀ ਹੋ ਜਾਂਦੀ ਆ। ਬਹੁਤ ਚੰਗਾ ਕੀਤਾ। ਆ ਕੰਧ ਡਿੱਗ ਪਈ ਓ ਵੇ।
ਉੱਤੇ ਕੰਧ ਚੜਾ ਦਾਂਗੇ ਹੁਣ, ਕੰਧ ਡਿੱਗੂਗੀ ਬਾਈ ਉਹ।
ਤੇ ਆ ਵੀ ਡਿੱਗੂਗੀ।
ਮੈਂ ਨਾ ਕਿਹਾ ਮੈਂਬਰਾਂ ਨੂੰ ਇੱਕ ਇੱਕ ਟਰੈਕਟਰ ਲਾ ਦਿਓ ਸਾਰਿਆਂ ਨੂੰ ਬਾਈ ਜੀ, ਇਹਨੂੰ ਪਰਾਂ ਕਰਕੇ ਨਾ ਪੱਧਰਾ ਕਰ ਦਿਓ ਕੇਰਾਂ, ਜੇ ਫੇਰ ਵੀ ਨਾ ਹਟੇ ਫਿਰ ਕੋਈ ਹੱਲ ਨਹੀਂ ਆਪਣਾ।
ਆ ਵੀ ਡਿੱਗੂਗੀ, ਇਹਨੂੰ ਜੇ ਕੰਮ ਕਰੇ ਕੋਈ ਸਪੋਰਟ ਲਾ ਕੇ ਕਰਿਓ ਜੇ।
ਨਹੀਂ ਨਹੀਂ, ਆਹ ਤਾਂ ਗਈ ਕੰਧ ਜੀ, ਇਹਦੇ ਵੀ ਜਾਊਗੀ।
ਹਾਂ, ਇਹ ਤਾਂ ਮੇਰੇ ਹਿਸਾਬ ਨਾਲ ਖੜੇ ਖੜੇ ਹੀ ਜਾ ਵੜੇ।
ਬਾਹਰ ਦੀ ਹੈਂਡ ਕਰੀ ਬੈਠੇ ਉਹਦੀ ਯਾਰ, ਉਹਦੀ ਰੇਤਾ ਚਕਾਓ, ਉਹਦੇ ਬਾਹਰ ਕੱਢਣਾ ਵੀ ਡਾਲਿਆ ਤੋਂ ਆਹ ਰੌਲਾ ਪਿਆ ਖੜਾ।
ਯਾਰ ਬਾਹਰ ਉਰਾਂ ਦੀ ਕੱਢ ਦੋ।
ਉਹਦੇ ਕੱਢਣੇ ਉੱਥੋਂ ਤੇ ਅਸੀਂ ਉਹਦੇ ਵੀ ਰੋਕੀ ਬੈਠੇ ਥਾਂ ਤੇ ਵੀ ਇੱਥੋਂ ਦੀ ਕੱਢਣਾ, ਹੈਂਡ ਨਹੀਂ ਇੱਥੇ ਸਿੱਟਾਂਗੇ।
ਇੱਥੇ ਹੀ ਆ।
ਆਹ ਰੌਲਾ।
ਇਹ ਤਾਂ ਕੋਈ ਗੱਲ ਨਹੀਂ ਬਣੀ ਫਿਰ, ਤੁਹਾਨੂੰ ਤਾਂ ਬਾਹਰ ਚਾਹੀਦਾ।
ਕੋਈ ਇਹਨੂੰ ਵੀ ਸਕੇ ਯਾਰ, 2 ਸਾਲ ਹੋ ਗਏ ਰੇਤਾ ਪਿਆ, ਤੂੰ ਆਪਦਾ ਬਿਲੇ ਲਾ ਲਾ ਜਾਂ ਸਰਕਾਰੀ।
ਕਿਹਦਾ ਇਹ?
ਕੋਈ ਇੰਨਾ ਦਾ ਹੀ ਅਸੀਂ ਕਿਹਾ ਵੀ ਧਾਰਾ ਦੇ ਦੇ ਕਿਸੇ ਨੂੰ, ਤੂੰ ਉਹਨਾਂ ਲੈ ਲਈ ਅਗਲੇ ਤੋਂ।
ਉਹ ਰੇਤਾ ਹੀ ਆ।
14,000 ਰੁਪਈਆ ਤੇ ਉਹ ਇਹ ਆਪਸ ਵਿੱਚ ਹੀ ਫਿਰ ਆਪਣਾ ਕਰ ਨਹੀਂ ਸਕਦਾ ਜ਼ਿਮੀਂਦਾਰ ਕੋਈ।
ਹਾਂ, ਚਲੋ ਫਿਰ ਬਈ ਇਹ ਸਹਿਮਤੀ ਤਾਂ ਫਿਰ ਇੱਕ ਦੂਜੇ ਨਾਲ ਬਣਾਉਣੀ ਪਊਗੀ, ਹੈਨਾ?
ਆਪਣਾ ਤਾਂ ਜ਼ਿਮੀਂਦਾਰਾਂ ਦਾ ਰੋਲ ਹੀ ਕੋਈ ਨਹੀਂ।
ਹਾਂ ਬਾਈ ਯਾਰ, ਇੱਥੇ ਦੋ ਬੱਚਿਆਂ ਦੀ ਮੌਤ ਹੋਈ ਪਹਿਲਾਂ ਵੇਲਾ ਗੁਰੇ।
ਹਾਂ।
ਹਨਾ, ਤੇ ਨੁਕਸਾਨ ਤਾਂ ਇੱਥੇ ਹੀ ਹੁੰਦਾ।
ਇਹ ਉਹਨਾਂ ਨੇ ਆਪ ਕਰਨੀ ਸਰਕਾਰ ਨੇ।
ਹਾਂ।
ਆ ਜਾਓ ਉੱਥੇ ਉੱਤਰ ਜੀ।
ਤੇ ਇਹਦਾ ਬਈ ਪੰਚਾਇਤ ਦਾ ਅਸੀਂ ਧੰਨਵਾਦ ਕਰਦੇ ਆ। ਤੇ ਰੌਲਾ ਕਹਿੰਦੇ ਉਹ ਉਹਦਾ ਜਿਹੜਾ ਉਹ ਰੇਤਾ ਪਿਆ, ਉਹ ਰੇਤਾ ਚੱਕ ਕੇ ਇੱਥੋਂ ਚੁਕਾ ਕੇ ਤੇ ਬਾਹਰ ਇੱਥੇ ਕੱਢਣਾ, ਤੇ ਬਾਹਰ ਇੱਥੇ ਕੱਢ ਕੇ ਤੇ ਜਿਹੜੀ ਫੇਰ ਉਧਰ ਕਹਿੰਦੇ ਅਸੀਂ ਕੂੜਾ ਸਿੱਟਾ ਕਰਨਾ। ਉਹ ਬਾਹਰ ਤਾਂ ਚਲੋ ਅੱਗੇ ਪਿੱਛੇ ਹੋ ਜਾਊਗਾ ਤੇ ਰੇਤੇ ਦਾ ਵੀ ਚਲੋ ਸਹਿਮਤੀ ਨਾਲ ਭਰਾਵਾਂ ਨੂੰ ਕਹਿ ਦਾਂਗੇ, ਰੇਤਾ ਵੀ ਚੱਕ ਲੈਣਗੇ, ਕੋਈ ਵੱਡਾ ਇਸ਼ੂ ਨਹੀਂਗਾ। ਪਰ ਜਿਹੜਾ ਸਭ ਤੋਂ ਵੱਡਾ ਇਸ਼ੂ ਆ, ਪਿੰਡ 'ਚ ਬਹੁਤ ਭੈੜਾ ਲੱਗਦਾ। ਆਪਣਾ ਪਿੰਡ ਦੁਨੀਆ ਦੇ ਨਕਸ਼ੇ ਤੇ ਬਹੁਤ ਅਹਿਮੀਅਤ ਵਾਲਾ ਪਿੰਡ ਆ ਤੇ ਇਹਨੂੰ ਯਾਰ ਆਪਾਂ ਸੋਹਣਾ ਰੱਖਣ ਦਾ ਜਿੰਨਾ ਵੀ ਪ੍ਰਯਾਸ ਹੋ ਸਕਦਾ ਉਨਾ ਕਰਕੇ ਉਨਾ ਹੀ ਥੋੜਾ। ਪਿੰਡ ਤਾਂ ਬੰਦੇ ਦੀ ਸ਼ਾਨ ਹੁੰਦੀ ਆ, ਅਗਲਾ ਕਹਿੰਦਾ ਮੇਰਾ ਪਿੰਡ, ਮਾਣ ਨਾਲ ਕਹਿੰਦਾ ਮੇਰਾ ਪਿੰਡ ਮੇਰੇ ਖੇਤ। ਪ੍ਰੋਗਰਾਮ ਆਪਾਂ ਹੁਣ ਤਾਈਂ ਵੇਂਹਦੇ ਤਾਂ ਰਹੇ ਆ।
ਇੱਕ ਨੰਬਰਦਾਰ, ਆਪਾਂ ਵੀ ਮੂਵੀ ਬਣਾਉਣੀ ਉੱਥੇ ਖੇਤ ਕੋਲੇ, ਚੰਗਾ ਟਾਈਮ ਕੱਢੇ।
ਦੱਸ ਦੀਂ ਮੈਨੂੰ ਤਾਂ ਜਦੋਂ ਮਰਜ਼ੀ।
ਯਾਰ, ਬਾਹਲਾ ਬੁਰਾ ਹਾਲ ਹੈ।
ਦੱਸ ਦਿਆ ਕਰੋ, ਦੱਸ ਦਿਆ ਕਰੋ। ਇੱਕ ਭਾਈ ਕਿੱਥੇ ਜਿੱਥੇ ਵੀ ਕਿਸੇ ਨੂੰ ਕੋਈ ਸਮੱਸਿਆ ਹੈਗੀ ਆ, ਭਰਾ ਨੇ ਕੋਈ ਵੀਡੀਓ ਬਣਾਉਣੀ ਆ ਤਾਂ ਮੈਨੂੰ ਦੱਸ ਦਿਆ ਕਰੋ, ਕੋਈ ਚੱਕਰ ਨਹੀਂ, ਆਪਾਂ ਫ੍ਰੀ ਆਫ ਕਾਸਟ ਆ ਸਾਰਾ ਕੁਝ। ਕੋਈ ਨਹੀਂ, ਪ੍ਰਮਾਤਮਾ ਆਪੇ ਹੌਲੀ ਹੌਲੀ ਮਿਹਰ ਕਰਨ ਲੱਗ ਪੈਂਦਾ ਹੁੰਦਾ, ਚਾਰ ਪੈਸੇ ਕੋਈ ਨਹੀਂ ਮੈਨੂੰ ਵੀ ਬਣਨ ਲੱਗ ਪੈਣਗੇ, ਕੋਈ ਚੱਕਰ ਨਹੀਂ। ਆਪਾਂ ਬਾਹਲੇ ਪੈਸਿਆਂ ਦੇ ਤਾਂ ਤੁਹਾਨੂੰ ਪਤਾ ਹੀ ਆ ਵੀ ਪਿੰਦਾ ਭੁੱਖਾ ਹੀ ਨਹੀਂਗਾ। ਪੈਸਿਆਂ ਪੂਸਿਆਂ ਦਾ ਤਾਂ ਮੈਂ ਬਾਹਰਲੇ ਭਰਾਵਾਂ ਨੂੰ ਕਹਿ ਦਿਆਂ, ਢੇਰ ਲਾ ਦੇਣਗੇ ਸਿੱਟ ਕੇ ਸਟਾਰ।
ਤੇ ਜੋ ਵੀ ਕੋਈ ਰੌਲਾ ਹੈਗਾ ਨਿੱਕਾ ਮੋਟਾ, ਉਹ ਕਹਿੰਦੇ ਆਹ ਰੇਤਾ ਜਿਹੜਾ ਚੁੰਡ 'ਚ ਪਿਆ ਇਹਨੂੰ ਚੱਕੋ, ਉੱਥੇ ਬਾਹਰ ਕੱਢੋ, ਫੇਰ ਅਸੀਂ ਮਤਲਬ ਮਗਰਲੇ ਪਾਸੇ ਰੂੜੀਆਂ ਸਿੱਟਾਂਗੇ। ਰੌਲਾ ਆਹ ਜਿੱਦ ਅੜੀ, ਠੀਕ ਆ ਜੀ। ਤੇ ਬਾਕੀ ਪੰਚਾਇਤ ਨੇ ਵਧੀਆ ਕਰਤਾ, ਬਹੁਤ ਸੋਹਣਾ ਹੋ ਗਿਆ। ਇਹ ਇੱਥੋਂ ਤੱਕ ਰੂੜੀਆਂ ਸੀ, ਆਹ ਵੇ ਇੱਥੋਂ ਤੱਕ ਰੂੜੀਆਂ, ਇੰਨਾ ਰਹਿ ਗਿਆ। ਤੇ ਇੱਧਰੋਂ ਵੀ ਆਹ ਇੰਨਾ ਜਿਹੜਾ ਫੁੱਟ 1.5 ਫੁੱਟ ਆ, ਇਹ ਪੱਟਿਆ ਪਿਆ। ਹਜੇ ਵੀ ਜਿਹੜੀ ਆਹ ਮਤਲਬ ਖਾਲੀ ਆ, ਇਹ ਵੀ ਇੱਕ ਇੱਕ ਦੋ ਦੋ ਵਾਰ ਉੱਚੀ ਹੋ ਜਾਂਦੀ ਤਾਂ ਚੰਗਾ ਸੀ, ਕਿਉਂਕਿ ਇੱਧਰੋਂ ਜਿਹੜੀ ਮਿੱਟੀ ਜਾਊਗੀ ਉਹ ਖਾਲੀ ਦੇ ਵਿੱਚ ਜਾਊਗੀ, ਖਾਲੀ ਫੇਰ ਭਰ ਜੂਗੀ। ਠੀਕ ਹੈ ਜੀ। ਬਾਕੀ ਹੈਂ, ਉਹ ਤਾਂ ਡਿੱਗ ਪਈ, ਹੁਣੇ ਡਿੱਗੀ ਹੈ ਯਾਰ।
ਡਿੱਗੂਗੀ ਆ ਵੀ।
ਹਾਂ, ਅਸੀਂ ਹੁਣੇ ਹੀ ਗਏ ਆ ਦੋਵੇਂ ਜੀ, ਮੈਨੂੰ ਉਹਦੀ ਕੰਧ ਡਿੱਗੂਗੀ।
ਆ ਵੀ ਡਿੱਗੂਗੀ।
ਤੇ ਮੈਂ ਮੁੜ ਕੇ ਆਇਆ ਤੇ ਮੇਰੇ ਆਉਂਦੇ ਨੂੰ ਡਿੱਗੀ ਪਈ ਸੀ ਤੇ ਡਿੱਗੂਗੀ ਆ ਵੀ।
ਆ ਵੀ ਡਿੱਗੂਗੀ।
ਉਹ ਰੇਤਾ ਕਿਹਦਾ?
ਉਹਦਾ ਆਪਣੇ ਲਾਲੇ ਦਾ। ਉਹਦਾ ਉਹਨਾਂ ਨੇ ਨਿਕਲਣਾ ਐਂ ਜੀ, ਉਹਨੇ ਆ ਕੇ ਮਹਿਕਮੇ ਵਾਲੇ ਕੱਲ੍ਹ ਵੀ ਨਾਲ ਦੀ ਜਿਵੇਂ ਅੱਗੇ ਨਿਕਲੀ ਐਂ ਕੱਢ ਦਾਂਗੇ ਦੂਜੀ।
ਨਹੀਂ, ਹੁਣ ਉਹ ਕਹਿੰਦੇ ਵੀ ਰੇਤਾ ਚੁਕਾ ਕੇ ਗੇਟ ਇੱਥੇ ਕੱਢੋ ਨਾਲ। ਮੈਂ ਤਾਂ ਕਿਹਾ ਉਰਾਂ ਕੱਢ ਲਓ, ਗੇਟ ਨੂੰ ਕੀ ਆ।
ਲੋਕਾਂ ਦੇ ਮਗਰ ਆਹ ਗੇਟ ਹੀ ਬਣ ਗਿਆ ਹੁਣ, ਨਾ ਕੱਢਣ।
ਨਹੀਂ, ਇਹ ਤਾਂ ਹੁਣ ਫਿਰ ਕੱਢਣੀ ਪਊਗੀ ਨਾ, ਉਹ ਜਿਹੜਾ ਆਹ ਜਿੰਨਾ ਢੇਰ ਆ, ਇਹਨੂੰ ਕਰਾ ਕੇ ਪਰਾਂ ਨੂੰ ਸਾਰਾ ਤੇ ਇੱਕ ਥਾਂ ਤੇ ਗੇਟ ਕੱਢ ਦੋ। ਜੇ ਫੇਰ ਵੀ ਇੱਥੇ ਕੋਈ ਸਿੱਟਦਾ, ਫੇਰ ਉਹ ਤੇ ਕੋਈ ਕਾਨੂੰਨੀ ਕਾਰਵਾਈ ਕਰਾਂਗੇ।
ਆਹ ਵੀ ਗੇਟ ਬਣ ਗਿਆ ਹੁਣ, ਆਹ ਵੀ ਬਣ ਗਿਆ। ਹੁਣ ਇਹਨਾਂ ਨੂੰ ਸਾਰੀ ਕੰਧ ਚੱਕ ਕੇ ਗਲਵੇੜੇ ਦਾ ਗੇਟ ਬਣਾਉਣਾ ਪਊਗਾ, ਸਾਰੀ ਕੰਧ ਹੀ ਚੱਕ ਕੇ।
ਹਾਂ ਯਾਰ ਨਾ, ਐਵੇਂ ਨਿੱਕੀਆਂ ਨਿੱਕੀਆਂ।
ਉੱਥੇ ਗੇਟ ਬਣਨਾ, ਉਹ ਆਪਣੇ ਕੌਲੇ ਦੇ ਨਾਲ ਹੈ, ਤੇ ਕੰਧ ਆਪਣੀ ਨਾ ਡਿੱਗੂਗੀ ਨਾਲ ਸਿੱਟਣ ਲੱਗਾ, ਉਹ ਅੰਦਰ ਵੜ ਰਹੀ।
ਉਹ ਯਾਰ, ਤੇ ਚਲੋ ਜੀ, ਜਿਹੜੀ ਮੈਂ ਇੱਥੋਂ ਹੁਣ ਗੱਲ ਸੁਣੀ ਆ, ਉਹ ਤੁਹਾਨੂੰ ਮੈਂ ਦੱਸ ਦਿੰਦਾ। ਇਹ ਕੁਛ ਭਰਾ ਕਹਿੰਦੇ ਵੀ ਉਹ ਜਿਹੜਾ ਰੇਤਾ ਪਿਆ ਚੁੰਡ ਚੋਂ ਚੱਕ ਕੇ ਉੱਥੇ ਬਾਹਰ ਕੱਢ ਕੇ ਅਸੀਂ ਗਾਂਹ ਸਿੱਟਣਾ ਕੂੜਾ। ਉਹ ਆਂਹਦੇ ਸਾਡੀ ਇਹ ਚੀਜ਼ ਦੀ ਹਿੰਡ ਆ, ਉਹ ਆਂਹਦੇ ਅਸੀਂ ਚੱਕਣਾ ਨਹੀਂ, ਅਸੀਂ ਰੱਖੀਏ ਕਿੱਥੇ, ਗਰੀਬ ਬੰਦੇ ਆ, ਤੇ ਸਾਡੀ ਇਹ ਹਿੰਡ ਆ, ਠੀਕ ਆ। ਦੂਜੀ ਗੱਲ ਉਹ ਕਹਿੰਦੇ ਵੀ ਜੇ ਖਾਲੀ ਨਾਲ ਦੀ ਜਾਂਦੀ ਆ ਤੇ ਸਾਡੇ ਬਾਥਰੂਮ ਡਿੱਗ ਪੈਣਗੇ। ਮੈਂ ਕਿਹਾ ਭਰਾਵਾ, ਐਂ ਬਾਥਰੂਮ ਨਹੀਂ ਡਿੱਗਦੇ ਹੁੰਦੇ, ਕਲਪਨਾ 'ਚ ਨਹੀਂ ਰਹੀਦਾ ਹੁੰਦਾ। ਬਹੁਤ ਪਿੰਡ 'ਚ ਇਹੋ ਜਿਹੇ ਘਰ ਆ ਜਿਨ੍ਹਾਂ ਦੀ ਰਸੋਈਆਂ ਨਾਲ ਖਾਲੀਆਂ ਜਾਂਦੀਆਂ, ਬਾਥਰੂਮਾਂ ਨਾਲ ਖਾਲੀਆਂ ਜਾਂਦੀਆਂ, ਬਥੇਰੇ ਥਾਈਂ ਖਾਲੀਆਂ ਜਾਂਦੀਆਂ। ਐਂ ਨਹੀਂ ਡਿੱਗਦਾ ਹੁੰਦਾ ਕੁਛ ਵੀ, ਬਣਾਇਆ ਮਜ਼ਬੂਤ ਹੋਵੇ। ਤੇ ਬਾਕੀ ਬਈ ਇਹ ਸਾਰਾ ਬਣੂਗਾ ਤੇ ਜੇ ਉਹ ਕੰਧ ਉਹ ਡਿੱਗ ਪਊਗੀ, ਉਹਦੇ ਨਾਲ ਸਪੋਰਟ ਲਾ ਕੇ ਰੱਖਿਓ। ਤੁਹਾਨੂੰ ਮੈਂ ਇੱਧਰ ਮਗਰ ਰੂੜੀਆਂ ਵਾਲਾ ਥਾਂ ਵਿਖਾਉਣਾ, ਕਿੰਨਾ ਥਾਂ ਪਿਆ। ਆਹ ਜਿਹੜੇ ਇੱਦੂੰ ਮਗਰ ਮਗਰ ਘਰ ਆ ਨਾ ਸਕੂਲ ਅੰਨੀ ਨੂੰ, ਆਹ ਕੇਸ਼ੇ ਕੇ ਘਰ ਤੇ ਇਹਨਾਂ ਦੇ ਡਾਕਟਰ ਕੇ ਤੇ ਪੀਰਾਂ ਦੇ, ਇਹ ਵਿਚਾਰੇ ਇੰਨੇ ਤੰਗ ਆ ਨਾ ਖਾਲੀਆਂ ਤੋਂ, ਇਹ ਆ ਮੱਥਾ ਮਾਰ ਮਾਰ ਕੇ ਨਾ ਸਾਰਾ ਬਹੁਤ ਪਰੇਸ਼ਾਨ ਆ ਵਿਚਾਰੇ। ਤੇ ਇਹਨਾਂ ਦਾ ਜ਼ਰੂਰ ਜੇ ਇੱਧਰੋਂ ਨਹੀਂ ਹੁੰਦਾ ਤਾਂ ਪਰਾਂ ਨੂੰ ਲੈ ਜਾਓ ਇਹਨੂੰ ਖਾਲੀ ਨੂੰ, ਇੱਥੋਂ ਨਾ ਇਹਦਾ ਚੜ੍ਹਾਅ ਕਰਕੇ ਗਰਾਊਂਡ ਦੇ ਨਾਲ ਨਾਲ ਪਰਾਂ ਨੂੰ ਲੈ ਜਾਓ ਉੱਧਰ ਨੂੰ। ਇੱਧਰ ਨੂੰ ਤਾਂ ਇਹ ਫੇਰ ਭਰ ਜੂਗੀ ਰੂੜੀਆਂ ਰਾੜੀਆਂ ਕਰਕੇ, ਇੱਧਰ ਨੂੰ ਬਾਹਲਾ ਵਲ ਪਾ ਕੇ ਜਾਂਦੀ ਆ, ਤੇ ਪਰਾਂ ਨੂੰ ਲੈ ਜਾਓ ਖਾਲੀ।
ਪੰਚਾਇਤ, ਆਹ ਥਾਂ ਵੇਖ ਲਓ, ਮੇਰੇ ਹਿਸਾਬ ਨਾਲ ਬਾਹਲਾ ਨਹੀਂ ਤਾਂ ਕਿੰਨੀਆਂ ਕਨਾਲਾਂ ਇਹ? 4-5 ਕਨਾਲਾਂ ਥਾਂ ਦਾ ਪਿਆ ਇਹ। ਤੇ ਇੱਧਰ ਕੋਈ ਨਹੀਂ ਰੂੜੀ ਸਿੱਟਦਾ। ਵੇਖ ਲਓ, ਸਿੱਟਣੀਆਂ ਤਾਂ ਉੱਥੇ ਹੀ ਸਿੱਟਣੀਆਂ ਬਸ। ਜਦੋਂ ਉੱਥੋਂ ਘਰੋਂ ਚੱਲ ਕੇ ਆ ਗਏ ਤੇ ਹੋ ਉੱਥੇ ਸਿੱਟਣ 'ਚ ਕੀ ਹਰਜ ਆ? ਸਮਝ ਨਹੀਂ ਆਉਂਦੀ ਮਾਨਸਿਕਤਾ ਸਾਡੀ ਕਿੱਥੇ ਜੇ ਖੜ੍ਹ ਗਈ। ਨਾਲੇ ਤਾਂ ਕੰਧ ਨਾ ਢਹਿੰਦੀ ਤੇ ਨਾਲੇ ਮੱਥਾ ਨਾ ਪੰਚਾਇਤ ਨੂੰ ਮਾਰਨਾ ਪੈਂਦਾ, ਖਾਲੀਆਂ ਨਾ ਬਣਾਉਣੀਆਂ ਪੈਂਦੀਆਂ, ਬਹੁਤ ਕੁਛ ਨਾ ਹੁੰਦਾ। ਹੁਣ ਉਹ ਕੰਧ ਢਹਿ ਗਈ, ਬਾਈ ਚਾਂਸ ਕੋਈ ਹਾਦਸਾ ਵੀ ਹੋ ਸਕਦਾ ਜੇ ਆਹ ਰੂੜੀ ਜਿਹੀ ਐਂ ਖੜ੍ਹੀ ਰਹੀ ਤਾਂ। ਇਹਨੂੰ ਹੁਣ ਕਰਾਉਣਗੇ, ਇੱਧਰ ਲਿਆਉਣਗੇ। ਪਹਿਲਾਂ ਵੀ ਪੰਜ ਸੱਤ ਵਾਰੀ ਕਰਾਤੀ। ਮਾੜਾ ਮੋਟਾ ਯਾਰ ਸੋਚਿਆ ਕਰੋ ਥੋੜ੍ਹਾ ਬਹੁਤਾ ਨਾ। ਚਲੋ ਹਜੇ ਤਾਂ ਸਰਕਾਰ ਆਪਾਂ ਨੂੰ ਗਰਾਂਟਾਂ ਫਰਾਂਟਾਂ ਦੇਈ ਜਾਂਦੀ ਆ, ਜੇ ਨਾ ਆਵੇ ਫੇਰ? ਪਿੰਡ ਨੂੰ ਸੋਹਣਾ ਬਣਾਉਣਾ ਆਪਾਂ, ਖਰਾਬ ਨਹੀਂ ਕਰਨਾ, ਸਿਆਣੇ ਬਣੋ। ਤੇ ਚਲੋ ਭਰਾ, ਵੀਡੀਓ ਨੂੰ ਸ਼ੇਅਰ ਕਰ ਦਿਓ ਜੇ, ਤੇ ਫੋਲੋ ਕਰ ਲਓ ਪੇਜ ਨੂੰ, ਤੇ ਜੇ YouTube ਤੇ ਵੇਹਣੇ ਆ ਤੇ ਸਬਸਕ੍ਰਾਈਬ ਕਰ ਲਓ। ਅਗਲਾ ਪਾਰਟ ਜੇ ਗਾਂਹ ਬਣੂਗੀ ਤਾਂ ਤੁਹਾਨੂੰ ਮੈਂ ਬਾਈ ਜ਼ਰੂਰ ਵਿਖਾਊਂਗਾ। ਤੇ ਪੰਚਾਇਤ ਨੂੰ ਸਾਰਿਆਂ ਨੂੰ ਮੁਬਾਰਕਾਂ ਬਾਈ, ਵਧੀਆ ਕੰਮ ਕੀਤਾ। ਜੇ ਚੰਗਾ ਕਰੋਗੇ ਤਾਂ ਚੰਗਾ ਕਵਾਂਗੇ। ਤੇ ਪਰ ਮੈਂ ਇਹ ਆਹਨਾ ਵੀ ਆਹ ਘਰਾਂ ਦੀ ਨਾ ਖਾਲੀ ਉਹ ਗਰਾਊਂਡ ਦੇ ਨਾਲ ਦੀ ਕੱਢ ਕੇ ਤੇ ਚੁੱਗਿਆਂ ਵਾਲੀ ਗਲੀ ਵਿੱਚ ਦੀ ਪਾ ਕੇ ਉੱਧਰ ਨੂੰ ਕਰ ਲਓ ਐਂ। ਇਹ ਤਾਂ ਫੇਰ ਵਿਚਾਰਿਆਂ ਦੀ ਬੰਦ ਹੋ ਜੂਗੀ, ਫੇਰ ਤਾਂ ਕੋਈ ਐਡਾ ਤਸਰ ਮੈਨੂੰ ਨਹੀਂ ਲੱਗਦਾ ਵੀ ਇਹਨੂੰ ਬਣਾਉਣ ਦਾ ਕੋਈ ਫਾਇਦਾ, ਕਿਉਂਕਿ ਉਹ ਉੱਥੇ ਜਾਊਗੀ, ਉੱਥੋਂ ਫੇਰ ਛੱਪੜੀ 'ਚ ਜਾਂਦੀ ਹੈ ਇਹ।
ਨਹੀਂ, ਨਹੀਂ, ਉਹਦੇ ਚ, ਦੂਜੇ ਚ। ਉਹ ਜਿਹੜਾ ਉੱਥੇ ਨਹੀਂ ਲੱਗਿਆ ਰੋਸ਼ਨ ਦੇ ਉਹਦੇ ਕੋਲੇ।
ਉਹ ਮੀਟਰ ਨਹੀਂ ਲੱਗਿਆ।
ਅੱਛਾ, ਅੱਛਾ, ਉਹ ਹਾਂ, ਇੱਥੋਂ ਐ ਅੱਡੇ ਕੋਲੇ ਜਾ ਵੜਦੀ ਹੈ।
ਅੱਡੇ ਕੋਲੇ ਜਾ ਵੜਦੀ ਹੈ।
ਅੱਛਾ, ਅੱਛਾ।
ਤਾਂ ਹੀ ਉਹ ਬਣਾਉਂਦੇ ਨਾ, ਇਸੇ ਕਰਕੇ ਆਹ ਖਾਲੀ ਚੱਲੀ ਜਾਂਦੀ ਹੈ, ਉੱਥੇ ਜਾਈ ਜਾਂਦਾ ਪਾਣੀ ਉਹਦਾ। ਉਹ ਕੂਪੇ ਕੇ ਦੁਕਾਨਾਂ ਤੋਂ ਬਾਅਦ ਸਾਰਾ ਚੱਲਦਾ ਉੱਥੇ, ਉੱਥੇ ਜਾਂਦਾ ਸਾਰਾ। ਤਾਂ ਹੀ ਉਹ ਕਰਦੇ ਆ ਨਾ, ਇਸ ਕਰਕੇ ਮਥਾਈ ਮਾਰਦੇ ਆ ਨਾ।
ਉਹ ਵੈਸੇ ਤਾਂ ਬਣੂਗੀ ਐ ਨੂੰ, ਵੈਸੇ ਬਣ ਐ ਨੂੰ ਵੀ ਸਕਦੀ ਹੈ ਇਹ।
ਐ ਨੂੰ ਬਣੂਗੀ ਨਾ ਇਹ, ਸਿਰ ਦੇ ਨੂੰ ਨਾ ਉਹ ਬਣੂਗੀ ਚੜ੍ਹ।
ਕਿਉਂਕਿ ਐ ਨੂੰ ਤਾਂ ਮੈਂ ਜਿਉਂ ਵੇਹਣਾ, ਮੈਂ ਕਦੇ ਖਾਲੀ ਚੱਲਦੀ ਨਹੀਂ ਵੇਖੀ ਇਹ, ਕਿਉਂਕਿ ਇੱਥੇ ਰੂੜੀਆਂ ਕਰਕੇ, ਰੂੜੀ ਕਰਕੇ ਬੰਦ ਹੋ ਜਾਂਦੀ ਹੈ, ਜਾਂ ਤਾਂ ਐਤਕੀਂ ਰੂੜੀਆਂ ਨਾ ਲਾਉਂਦੇ ਗੇ।
ਚੱਲਦੀ ਹੈ, ਰੂੜੀ ਸਿੱਟਦੇ।
ਜਿਹੜਾ ਬੰਦਾ ਰੂੜੀ ਲਾਵੇ ਉਹ ਤੇ ਯਾਰ ਪਰਚਾ ਪੁਰਚਾ ਕਰਾ ਦਿਓ, ਸਖਤੀ ਰੱਖੋ, ਐਂ ਕਿੰਨਾ ਕੁ ਢਿੱਲ ਚੱਲੂਗਾ ਕੰਮ?
ਨਹੀਂ ਆਉਂਦਾ ਕੰਮ।
ਅੱਗੇ ਇੱਥੇ ਦੋ ਬੱਚਿਆਂ ਦੀ ਮੌਤ ਹੋਈ ਹੈ ਨਾ।
ਹਾਂ, ਹਾਂ। ਇਹ ਮੰਨਦੀਆਂ ਨਹੀਂ ਬੁੜੀਆਂ, ਹਟਦੀਆਂ ਨਹੀਂ, ਗਲ ਪੈਂਦੀਆਂ ਸਮਾਂ। ਇੱਧਰ ਇੱਥੋਂ ਗਾਂਹ ਚੁਕਾਈ, ਫੇਰ ਉਹਦਾ ਥਾਂ ਬਣਾ ਕੇ ਦਿੱਤਾ ਤੇ ਗਾਂਹ ਸੁੱਟਿਆ।
ਕਿੰਨਾ ਥਾਂ ਆਹ? 5 ਕਨਾਲਾਂ ਥਾਂ ਪਿਆ ਇਹ? ਹੈਂ? 5 ਕਨਾਲਾਂ ਥਾਂ?
ਨਹੀਂ, 4 ਕਨਾਲਾਂ।
4 ਕਨਾਲ।
ਹਾਂ, ਤੇ 4 ਕਨਾਲਾਂ ਥਾਂ ਪਿਆ ਥੋੜ੍ਹਾ।
ਤੇ ਗਾਂਹ ਖਾਲੀ ਪਿਆ, ਜਾਂਦੀਆਂ ਨਹੀਂ, ਆਪਦੇ ਗੜਿਆਂ 'ਚ ਨਹੀਂ ਜਾਂਦੀਆਂ।
ਨਹੀਂ, ਨਹੀਂ, ਸੁੱਟੀ ਜਾਂਦੇ, ਆਪਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ। ਚੰਗਾ ਬਈ।